ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ 12 ਮਹੀਨੇ ਦੀ ਰੀਤੂ ਚਰਿਆ, ਮਤਲਬ 12 ਮਹੀਨੇ ਕਿਹੜੇ ਕਿਹੜੇ ਕੰਮ ਕਰਨੇ ਚਾਹੀਦੇ ਤੇ ਕਿਹੜੇ ਕਿਹੜੇ ਕੰਮ ਨਹੀਂ ਕਰਨੇ ਚਾਹੀਦੇ, ਤਾਂ ਜੋ ਅਸੀਂ ਆਪਣੇ ਇਸ ਸਰੀਰ ਨੂੰ ਠੀਕ ਰੱਖ ਸਕੀਏ। ਉਸ ਦੇ ਲਈ ਅਸੀਂ ਬੜੇ ਭਾਗਯਸ਼ਾਲੀ ਹਾਂ ਸਾਰੇ ਕਿ ਸਾਡੇ ਭਾਰਤ ਦੇ ਵਿੱਚ 6 ਰਿਤੂਆਂ ਨੇ। ਵਿਸ਼ਵ ਦਾ ਇਹੋ ਜਿਹਾ ਕੋਈ ਦੇਸ਼ ਨਹੀਂ ਆ ਜਿੱਥੇ 6 ਰਿਤੂਆਂ ਨੇ। ਤੇ ਆਪਣੇ ਆਯੁਰਵੇਦਾ ਨੇ ਇਸ ਨੂੰ ਡਿਵਾਈਡ ਕਰ ਰੱਖਿਆ ਵੀ ਕਿਸ ਮਹੀਨੇ ਕੀ ਕੀ ਕਰਨਾ ਚਾਹੀਦਾ, ਉਸ ਦੇ ਬੇਸਿਕ ਦੱਸ ਰੱਖਿਆ। ਭਾਰਤ ਦੀ ਜਲਵਾਯੂ ਨੂੰ ਧਿਆਨ ਵਿੱਚ ਰੱਖਦੇ ਹੋਏ ਰਿਤੂ ਨੂੰ 6 ਭਾਗਾਂ 'ਚ ਵੰਡਿਆ ਹੈ, ਜਿਵੇਂ ਗਰਮੀ, ਵਰਖਾ, ਪਤਝੜ, ਹੇਮੰਤ। ਹੇਮੰਤ ਮਤਲਬ ਸਰਦੀ ਦੀ ਸ਼ੁਰੂਆਤੀ ਸਰਦੀ ਅਤੇ ਬਸੰਤ, ਜੋ ਕਿ ਗਰਮੀ, ਠੰਡੇ ਅਤੇ ਮੀਂਹ ਦੇ ਆਧਾਰਿਤ ਹਨ। ਐਵੇਂ ਹੀ 6 ਰਿਤੂਆਂ ਨੂੰ ਆਪਾਂ ਦੋ ਭਾਗਾਂ 'ਚ ਵੰਡਿਆ ਹੈ। 12 ਮਹੀਨਿਆਂ ਨੂੰ ਅਸੀਂ ਦੋ ਭਾਗਾਂ 'ਚ ਵੰਡਿਆ ਹੈ। ਇਹਨੂੰ ਬੋਲਦੇ ਹਾਂ ਉਤਰਾਇਣ, ਦੂਸਰੇ ਨੂੰ ਬੋਲਦੇ ਹਾਂ ਦਕਸ਼ਿਣਾਇਨ। ਉਤਰਾਇਣ 'ਚ ਕਿਹੜੇ ਕਿਹੜੇ ਆਉਂਦੇ ਨੇ? ਸ਼ਿਸ਼ਿਰ, ਬਸੰਤ ਅਤੇ ਗਰਮੀ। ਇਸ ਦੇ ਵਿੱਚ ਕਹੀਏ ਤਾਂ ਇਹ ਜਿਹੜਾ ਅੱਧਾ ਸਮਾਂ, ਅੱਧਾ ਸਮਾਂ ਮਤਲਬ 16 ਦਸੰਬਰ ਤੋਂ ਲੈ ਕੇ 15 ਜੂਨ ਤੱਕ ਦਾ ਜਿਹੜਾ ਸਮਾਂ, ਇਸ ਦੇ ਦੌਰਾਨ ਸਰੀਰ ਦੇ ਜਿਹੜੇ ਇਮਿਊਨਿਟੀ ਸਿਸਟਮ ਵਿੱਚ ਗਿਰਾਵਟ ਆਉਂਦੀ ਹੈ ਤੇ ਖੁਰਾਕ ਅਤੇ ਰੂਟੀਨ ਦੀ ਗਤੀਵਿਧੀਆਂ ਦਾ ਉਦੇਸ਼ ਤਾਕਤ ਅਤੇ ਜੋਸ਼ ਨੂੰ ਵਧਾਉਣਾ ਹੁੰਦਾ ਹੈ। ਐਵੇਂ ਹੀ ਦਕਸ਼ਿਣਾਇਨ ਦੇ ਵਿੱਚ ਕਿਹੜੇ ਮੌਸਮ ਆਉਂਦੇ ਨੇ? ਬਰਸਾਤ, ਸ਼ਰਦ ਤੇ ਹੇਮੰਤ। ਇਹ ਅੱਧਾ ਸਮਾਂ ਮਤਲਬ ਕਹੀਏ ਤਾਂ 16 ਜੂਨ ਤੋਂ ਲੈ ਕੇ 15 ਦਸੰਬਰ ਤੱਕ ਦਾ ਹੈ। ਇਹ ਸਮੇਂ ਦੇ ਦੌਰਾਨ ਤਾਕਤ ਅਤੇ ਜੋਸ਼ ਵਧੀਆ ਰਹਿੰਦੀ ਹੈ। ਇਸ ਲਈ ਜ਼ਿਆਦਾ ਪੋਸ਼ਣ ਕਰਨ ਵਾਲੀਆਂ, ਬਿਮਾਰੀਆਂ ਤੋਂ ਬਚਣ ਵਾਲੀਆਂ ਭੋਜਨ ਅਤੇ ਨਿਯਮਾਂ ਨੂੰ ਨਿਯੰਤਰਣ ਕਰਨਾ ਚਾਹੀਦਾ ਹੈ, ਵਧੀਆ ਭੋਜਨ ਲੈਣਾ ਚਾਹੀਦਾ ਹੈ। ਅਗਲੇ ਸੈਸ਼ਨ ਦੇ ਵਿੱਚ ਅਸੀਂ ਇੱਕ ਇੱਕ ਰਿਤੂਆਂ ਬਾਰੇ ਗੱਲ ਕਰਾਂਗੇ। 6 ਵੀਡੀਓ ਦੇ ਵਿੱਚ ਅਸੀਂ ਇਹਨਾਂ ਸਾਰੀ ਰਿਤੂਆਂ ਨੂੰ ਕਵਰ ਕਰਾਂਗੇ ਤੇ ਇਸ ਸਾਰੀ ਵੀਡੀਓ ਨੂੰ ਚੰਗੀ ਤਰੀਕੇ ਨਾਲ ਦੇਖਣਾ ਹੈ ਤੇ ਲੋਕਾਂ ਨੂੰ ਅੱਗੇ ਸ਼ੇਅਰ ਕਰਨਾ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਧੰਨਵਾਦ ਜੀ।